ਲੱਗੀ, ਵਾਕਈ ਸਾਡੇ ਕੋਲ ਲੱਗੀ ਹੈ। ਜੇ ਮਹਾਰਾਣੀ ਸ਼ਮਾ ਕਰੀਂ ਸਾਨੂੰ, ਮੇਰਾ ਭਰਾ ਅੱਗੇ ਲੇਟ ਹੈ, ਕਹਿੰਦਾ ਮੈਨੂੰ ਸੁਣਿਆ ਸੀ ਕਿ 8 ਨੂੰ। ਮੈਂ ਕਿਹਾ ਸਾਨੂੰ ਵਾਕਈ ਤਾਂ ਸੱਚਾਈ ਹੈ। ਜੈਕਾਰਾ ਚਿੰਤਪੁਰਨੀ ਮੇਰੀ ਮਾਈ ਦਾ, ਬੋਲ।
24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜੈ ਮਾਂ ਲੰਗਰ ਕਮੇਟੀ ਸ੍ਰੀ ਹਰਗੋਬਿੰਦਪੁਰ ਸਾਹਿਬ ਵੱਲੋਂ 23ਵਾਂ ਵਿਸ਼ਾਲ ਲੰਗਰ ਭੰਡਾਰਾ ਲਾਈਟਾਂ ਵਾਲੇ ਚੌਂਕ 'ਚ ਸ਼ੁਰੂ। ਤੁਸੀਂ ਦੇਖ ਰਹੇ ਹੋ 24x7 News Punjab, bureau chief Bachittar Singh Kalsi ਦੀ ਖਾਸ ਰਿਪੋਰਟ।
ਜੈ ਜੈਕਾਰ ਕਰਾਈਂ, ਜੈ ਜੈਕਾਰ ਕਰਾਈਂ, ਜੈ ਜੈਕਾਰ ਕਰਾਈਂ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। 1100 ਰੁਪਇਆ ਅਰਦਾਸ, ਰਜੇਸ਼ ਖੁੱਲਰ ਦੇ ਨਾਮ ਦੀ ਅਰਦਾਸ।
ਬਹੁਤ ਬਹੁਤ ਸਰਦਾਰ ਜੀ ਕਰਦੇ ਕੀ ਤੁਸੀਂ? ਬਹੁਤ ਬਹੁਤ ਚੌਲ ਵੀ ਖਾਣੇ, ਰੋਟੀਆਂ ਖਾਣੀਆਂ। ਹਾਂ, ਦੀਪੂ ਭਾਈ ਆਓ।
ਇਹ ਮਾੜੀ ਜੀ। ਹਾਂ ਬਾੜੀ, ਜੈ ਮਾਤਾ ਦੀ। ਲਓ ਜੀ, ਜੈ ਮਾਂ ਲੰਗਰ ਕਮੇਟੀ ਸ਼੍ਰੀ ਹਰਗੋਬਿੰਦਪੁਰ ਵਾਲਿਆਂ ਵੱਲੋਂ ਮੇਰੀ ਮਾਈ ਦਾ 24ਵਾਂ।
ਚਮਚੇ ਰੱਖੋ ਪਲੇਟਾਂ ਦੇ ਲਾਗੇ, ਚਮਚੇ ਸੇਵਾਦਾਰ ਜੀ। ਆਜੋ, ਆਜੋ, ਚਮਚੇ ਲੈ ਕੇ ਆਜੋ, ਜੈ ਮਾਤਾ ਦੀ।
ਸ੍ਰੀ ਹਰਗੋਬਿੰਦਪੁਰ। ਜੈ ਜੈਕਾਰ ਕਰਾਈ, ਜੈ ਜੈਕਾਰ ਕਰਾਈ। ਜੈ ਮਾਤਾ ਦੀ। ਸੇਵਾਦਾਰ ਜੀ, ਚਮਚ ਲੈ ਕੇ ਆ ਜਾਓ। ਆਓ, ਆਓ ਜੀ। ਮਨੀ ਸ੍ਰੀ ਹਰਗੋਬਿੰਦਪੁਰ ਵਾਲਿਆਂ ਵੱਲੋਂ ਮੇਰੀ ਮਾਈ ਦਾ 24ਵਾਂ ਵਿਸ਼ਾਲ ਭੰਡਾਰਾ, ਜੋ ਮੇਰੀ ਮਾਈ ਦੀ ਕਿਰਪਾ ਦੇ ਨਾਲ ਹਰ ਸਾਲ ਇਸੇ ਤਰ੍ਹਾਂ ਇਸੇ ਜਗ੍ਹਾ ਤੇ ਚੱਲਦਾ ਹੈ ਜੀ। ਬੜੀ ਕਿਰਪਾ ਇਸ ਲੰਗਰ ਤੇ ਮੇਰੀ ਮਹਾਰਾਣੀ ਦੀ। ਸਾਰੇ ਸ਼ਹਿਰ ਨਿਵਾਸੀਆਂ ਦਾ ਇਸ ਲੰਗਰ ਤੇ ਸਹਿਯੋਗ ਹੈ ਜੀ। ਮਹਾਰਾਣੀ ਦੀ ਕਿਰਪਾ ਇੰਨੀ ਕੁ ਹੈ ਜੀ, ਕੋਈ ਵੀ ਇੱਥੋਂ ਨਿਰਾਸ਼ ਹੋ ਕੇ ਨਹੀਂ ਜਾਂਦਾ। ਜਿੰਨੀ ਸੰਗਤ ਇੱਥੇ ਰੁਕ ਕੇ ਜਾਂਦੀ ਹੈ, ਲੰਗਰ ਛਕ ਕੇ ਜਾਂਦੀ ਹੈ। ਹੇ ਮਹਾਰਾਣੀਏ, ਇਸੇ ਤਰ੍ਹਾਂ ਕਿਰਪਾ ਬਣਾਈ ਰੱਖੀਂ, ਸਭ ਦੇ ਦੁੱਖੜੇ ਦੂਰ ਕਰੀਂ, ਸਭ ਦੀਆਂ ਚਿੰਤਾ ਦੂਰ ਕਰੀਂ। ਜੈਕਾਰਾ ਚਿੰਤਪੁਰਨੀ ਮੇਰੀ ਮਾਈ ਦਾ। ਸੂਏ ਸੂਏ ਝੋਲਿਆਂ ਵਾਲੀ ਮਾਤਾ ਜੀ, ਸੁਨਹਿਰੇ ਨੇਤਰਾਂ ਵਾਲੀ ਮਾਈ ਦਾ। ਮਾਂ ਕੇ ਪਿਆਰ ਕੀ।